ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਵੇਖ ਰਹੇ ਹੋ Dimple TV. ਆਓ ਫਟਾਫਟ ਨਜ਼ਰ ਮਾਰਦੇ ਹਾਂ ਅੱਜ ਦੀਆਂ ਪੰਜ ਸਭ ਤੋਂ ਵੱਡੀਆਂ ਤੇ ਮੁੱਖ ਖਬਰਾਂ ਤੇ। ਸਭ ਤੋਂ ਪਹਿਲਾਂ ਤੇ ਵੱਡੀ ਖਬਰ, ਅੱਜ ED ਤੇ ATS ਨੇ ਮਿਲ ਕੇ ਕਈ ਥਾਵਾਂ ਤੇ ਵੱਡੀਆਂ ਛਾਪੇਮਾਰੀਆਂ ਕੀਤੀਆਂ ਨੇ। ਕਰੀਬ 40 ਲੋਕੇਸ਼ਨਾਂ ਤੇ ਚੈਕਿੰਗ ਚੱਲ ਰਹੀ ਹੈ। ਇਹ ਕਾਰਵਾਈ ਪੈਸੇ ਦੀ ਹੁੰਦੀ ਗੜਬੜ ਅਤੇ ਕੁਝ ਪੁਰਾਣੇ ਕੇਸਾਂ ਨਾਲ ਜੁੜੇ ਲੋਕਾਂ ਦੇ ਖਿਲਾਫ ਹੈ। ਇਸ ਸਮੇਂ ਏਜੰਸੀਆਂ ਡਾਕੂਮੈਂਟ, ਡਿਜੀਟਲ ਡਾਟਾ ਅਤੇ ਹੋਰ ਸਬੂਤ ਇਕੱਠੇ ਕਰ ਰਹੀਆਂ ਨੇ। ਇਸ ਦੀ ਹੋਰ ਡਿਟੇਲ ਵੀ ਆਉਣਗੀਆਂ, ਪਰ ਮੁੱਖ ਗੱਲ ਇਹ ਹੈ ਕਿ ਅੱਜ ਦਾ ਦਿਨ ਕਾਨੂੰਨੀ ਮੋਰਚੇ ਤੇ ਕਾਫੀ ਤਣਾਅ ਭਰਿਆ ਰਿਹਾ। ਦੂਜੀ ਖਬਰ ਬਾਜ਼ਾਰ ਤੋਂ, ਨਿਫਟੀ ਅਤੇ ਸੈਂਸੈਕਸ ਅੱਜ ਚੰਗੀ ਖਬਰ ਲਿਆਏ ਨੇ। 3 ਦਿਨ ਦੀ ਗਿਰਾਵਟ ਤੋਂ ਬਾਅਦ ਮਾਰਕੀਟ ਨੇ ਅੱਜ ਵਧੀਆ ਰਿਕਵਰੀ ਦਿਖਾਈ। IT, auto, pharma, bank, ਲਗਭਗ ਸਾਰੇ ਸੈਕਟਰ ਹਰੇ ਨਿਸ਼ਾਨ 'ਚ ਬੰਦ ਹੋਏ। ਇਸ ਦਾ ਸਿੱਧਾ ਸਿਗਨਲ ਇਹ ਹੈ ਕਿ ਨਿਵੇਸ਼ਕਾਂ ਦਾ ਭਰੋਸਾ ਫਿਰ ਵਾਪਸ ਆ ਰਿਹਾ ਹੈ। ਮਾਰਕੀਟ 'ਚ ਹਾਲੇ ਵੀ ਉਤਾਰ ਚੜ੍ਹਾਵ ਹੈ, ਪਰ ਅੱਜ ਦਾ ਦਿਨ ਕਾਫੀ ਪੋਜ਼ਿਟਿਵ ਰਿਹਾ। ਤੀਜੀ ਵੱਡੀ ਖਬਰ, ਅੱਜ ਭਾਰਤੀ ਰੁਪਈਆ ਡਾਲਰ ਦੇ ਮੁਕਾਬਲੇ ਇਤਿਹਾਸ ਦਾ ਸਭ ਤੋਂ ਨੀਵਾਂ ਦਰਜਾ ਛੂਹ ਗਿਆ। ਰੁਪਈਆ 90 ਰੁਪਈਏ 46 ਪੈਸੇ ਦੇ ਨੇੜੇ ਤੱਕ ਚਲਾ ਗਿਆ, ਜੋ ਕਿ ਇੱਕ ਰਿਕਾਰਡ ਲੋ ਹੈ। ਇਸ ਦੇ ਪਿੱਛੇ ਵੱਡੇ ਕਾਰਨ ਨੇ ਅਮਰੀਕਾ ਨਾਲ ਵਪਾਰ ਦਾ ਤਣਾਅ, ਵਿਦੇਸ਼ੀ ਨਿਵੇਸ਼ਕਾਂ ਵੱਲੋਂ ਭਾਰਤ ਤੋਂ ਪੈਸਾ ਕੱਢਣਾ, ਕੰਪਨੀਆਂ ਦੇ ਵੱਡੇ ਡਾਲਰ ਭੁਗਤਾਨ। ਰਿਜ਼ਰਵ ਬੈਂਕ ਨੇ ਕੁਝ ਹੱਦ ਤੱਕ ਦਖਲ ਦਿੱਤਾ, ਪਰ ਰੁਪਏ ਤੇ ਦਬਾਅ ਬਣਿਆ ਹੋਇਆ ਹੈ। ਇਹ ਖਬਰ ਅਰਥ ਵਿਵਸਥਾ ਲਈ ਥੋੜੀ ਚਿੰਤਾ ਵਾਲੀ ਹੈ। ਚੌਥੀ ਖਬਰ, ਸਾਡਾ ਤਿਉਹਾਰ ਦੀਵਾਲੀ ਹੁਣ unesco ਦੀ ਕਲਚਰਲ Heritage ਲਿਸਟ 'ਚ ਸ਼ਾਮਲ ਹੋ ਗਿਆ ਹੈ। ਇਹ ਬਹੁਤ ਵੱਡੀ ਉਪਲਬਧੀ ਹੈ, ਕਿਉਂਕਿ unesco ਉਹੀ ਚੀਜ਼ਾਂ ਚੁਣਦਾ ਹੈ ਜਿਹੜੀਆਂ ਸੰਸਾਰ ਭਰ ਦੀ ਸੱਭਿਆਚਾਰ ਤੇ ਵੱਡਾ ਪ੍ਰਭਾਵ ਛੱਡਦੀਆਂ ਨੇ। ਦੀਵਾਲੀ ਨੂੰ ਲਾਈਟ, ਹਾਰਮਨੀ ਅਤੇ ਯੂਨਾਈਟੀ ਦਾ ਪ੍ਰਤੀਕ ਮੰਨਿਆ ਗਿਆ ਹੈ। ਭਾਰਤ ਲਈ ਇਹ ਬਹੁਤ ਮਾਣ ਵਾਲਾ ਮੋਮੈਂਟ ਹੈ। ਪੰਜਵੀਂ ਅਤੇ ਆਖਰੀ ਖਬਰ ਖੇਡ ਜਗਤ ਤੋਂ, Rupa Bayor ਨੇ ਇਤਿਹਾਸ ਰਚ ਦਿੱਤਾ ਹੈ। ਉਹ ਤਾਇਕਵਾਂਡੋ ਦੀ ਵਰਲਡ ਰੈਂਕਿੰਗ ਵਿੱਚ ਪਹਿਲੀ ਵਾਰ ਟੌਪ 10 'ਚ ਸ਼ਾਮਲ ਹੋਈ ਇੱਕ ਭਾਰਤੀ ਖਿਡਾਰੀ ਬਣ ਗਈ ਹੈ। ਇਹ ਬਹੁਤ ਵੱਡੀ ਉਪਲਬਧੀ ਹੈ, ਕਿਉਂਕਿ ਇਹ ਖੇਡ ਭਾਰਤ 'ਚ ਹਾਲੇ ਵੀ ਜ਼ਿਆਦਾ ਮੇਨ ਸਟ੍ਰੀਮ ਨਹੀਂ। ਰੂਪਾ ਦੀ ਇਹ ਕਾਮਯਾਬੀ ਨਾਲ ਭਾਰਤੀ ਖੇਡਾਂ ਦੀ ਇੰਟਰਨੈਸ਼ਨਲ ਲੈਵਲ ਤੇ ਪ੍ਰਤਿਸ਼ਠਾ ਹੋਰ ਵੱਧ ਗਈ ਹੈ। ਸੋ ਦੋਸਤੋ, ਇਹ ਸਨ ਅੱਜ ਦੀਆਂ ਪੰਜ ਮੁੱਖ ਖਬਰਾਂ। ਵੀਡੀਓ ਚੰਗੀ ਲੱਗੀ ਹੋਵੇ ਤਾਂ ਲਾਈਕ ਜ਼ਰੂਰ ਕਰਿਓ, ਵੀਡੀਓ ਨੂੰ ਸ਼ੇਅਰ ਕਰ ਦਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਦਿਓ। ਮਿਲਦੇ ਹਾਂ ਅਗਲੀ ਵੀਡੀਓ 'ਚ, ਤਦ ਤੱਕ ਲਈ ਧੰਨਵਾਦ ਜੀ।